ਬਾਈ ਜੀ, ਆ ਬਾਈ ਦਾ ਫੋਨ ਗਿਰ ਗਿਆ ਸੀਗਾ।
ਮੈਂ ਮੱਥਾ ਟੇਕਣ ਆਇਆ ਥਾ, ਫੋਨ ਖੋ ਗਿਆ। ਔਰ ਆ ਵੀਰ ਜੀ ਨੇ ਜਿਹੜਾ ਵੀਡੀਓ ਬਣਾਉਂਦਾ ਹੈਗਾ, ਆ ਭਾਈ ਨੇ ਮੈਨੂੰ ਫੋਨ, ਉਹਦਾ ਲੜਕਾ ਹੈਗਾ, ਫੋਨ ਦਿੱਤਾ ਮੈਨੂੰ। ਬਾਬੇ ਨੂੰ ਧੰਨਵਾਦ, ਔਰ ਭਾਈ ਨੂੰ ਬਹੁਤ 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 ਧੰਨਵਾਦ ਹੈਗਾ ਮੇਰਾ ਸਾਡਾ।
ਠੀਕ ਹੈ ਵੀਰੇ, ਠੀਕ ਹੈ, ਕੋਈ ਗੱਲ ਨਹੀਂ, ਬਹੁਤ ਧੰਨਵਾਦ ਤੇਰਾ। ਅਸੀਂ ਤਾਂ ਕਹਿੰਦੇ ਆ ਬਾਈ ਚੰਗਾ ਹੋਵੇ, ਕਿਸੇ ਦਾ ਭਲਾ ਹੋਵੇ, ਠੀਕ ਹੈ। ਗੌਰ ਰੱਖਿਆ ਕਰੋ ਚੀਜ਼ਾਂ ਦੀ, ਠੀਕ ਹੈ। ਹੈ ਤਾਂ ਕੋਈ ਗੱਲ ਨਹੀਂ, 200-400 ਦੀ ਉਹ ਗੱਲ ਹੈ, ਠੀਕ ਨਹੀਂ ਵੀਰੇ?
ਮੈਂ ਸਾਡਾ ਅੰਕਲ ਜੀ, ਮੈਂ ਨੌਕਰੀ ਹੂੰ।
ਹਾਂ।
ਸੀਤਲ ਕੋਲੇ ਰਖਨਪੁਰ।
ਚੱਲ ਕੋਈ ਗੱਲ ਨਹੀਂ ਵੀਰੇ, ਅਸੀਂ ਤਾਂ ਆਉਂਦੇ ਸੀਗੇ, ਸਾਨੂੰ ਰਸਤੇ ਇਹ ਮੁੰਡੇ ਨੂੰ ਮਿਲ ਗਿਆ ਮੇਰੇ ਨੂੰ। ਕਿੱਥੇ ਮਿਲਿਆ ਤਾ ਛੋਟੇ ਤੈਨੂੰ? ਅੱਛਾ, ਇਹ ਮੁੰਡਾ ਕਹਿੰਦਾ, ਹਾਂ ਹਾਂ, ਇਹ ਆਉਂਦਾ ਸੀਗਾ, ਇਹ ਕਹਿੰਦਾ ਵੀ ਇਹ ਡੈਡੀ ਫੋਨ ਗਿਰਿਆ ਹੋਇਆ। ਮੈਂ ਕਿਹਾ ਚੱਲ ਕੋਈ ਗੱਲ ਨਹੀਂ ਵੀ ਭਾਈ, ਜੇ ਕਿਸੇ ਦਾ ਫੋਨ ਆ ਗਿਆ ਆਪਾਂ ਇਹਨੂੰ ਫੜਾ ਦਾਂਗੇ। ਚਲੋ।
ਮੈਨੂੰ ਬਸ ਫੋਨ ਨਹੀਂ ਥਾ, ਮੈਂ ਤਾਂ ਇਹ ਅੰਕਲ ਨੂੰ ਮੈਂ ਦੱਸਿਆ।
ਅੱਛਾ।
ਮੈਂ ਬੋਲਾ ਕਿ ਸਾਡਾ ਇੱਕ ਨੰਬਰ ਲਾ ਦਿਓ ਵੀਰ ਜੀ।
ਹਾਂਜੀ।
ਮੇਰਾ ਇਹਦੇ ਇੱਕ ਹੀ ਫੋਨ ਹੈਗਾ, ਇਹਦੇ ਵਿੱਚ ਮੇਰਾ ਘਰ ਵਾਲੇ ਦਾ, ਸਾਲੇ ਦਾ ਨੰਬਰ ਹੈਗਾ, ਮੇਰੇ ਅਕਾਊਂਟ ਦਾ ਨੰਬਰ ਹੈਗਾ।
ਠੀਕ ਠੀਕ।
ਇਹ ਖੋ ਗਿਆ ਤੇ ਮੈਨੂੰ
ਚੱਲ ਠੀਕ ਆ, ਕੋਈ ਗੱਲ ਨਹੀਂ ਵੀਰੇ, ਓਕੇ।
ਅਰੇ ਧੰਨਵਾਦ ਵੀਰ ਜੀ।
ਕੋਈ ਗੱਲ ਨਹੀਂ।